ਗੁਰਾਇਆਂ ਦੀ Shaurya Martial Art Sports Academy registered ਦੇ ਖਿਡਾਰੀ ਲਗਾਤਾਰ ਖੇਡਾਂ ਵਿੱਚ ਆਪਣਾ ਵੱਖਰਾ ਵੱਖਰਾ ਰਿਕਾਰਡ ਬਣਾ ਰਹੇ ਹਨ। ਇਹ ਬੱਚੇ ਮੋਬਾਈਲ ਫੋਨ ਨੂੰ ਛੱਡ ਕੇ ਆਪਣੀ ਖੇਡ ਵੱਲ ਜ਼ਿਆਦਾ ਧਿਆਨ ਦੇ ਰਹੇ ਹਨ। ਇਸੇ ਤਰ੍ਹਾਂ ਅਕੈਡਮੀ ਦੇ ਇੱਕ ਹੋਰ karate ਅਤੇ ਤਾਈਕਵਾਂਡੋ ਖਿਡਾਰੀ ਸੁਖਮਨ ਸਿੰਘ ਪੁੱਤਰ ਸ਼੍ਰੀ ਅਵਤਾਰ ਲਾਲ ਵਾਸੀ ਪਿੰਡ ਮਹਿਸਮਪੁਰ ਨੇ ਅਠਤਾਲੀ ਸੈਕਿੰਡ ਵਿੱਚ ਇੱਕ ਸੌ ਇੱਕੀ ਤੇਜ਼ ਪੁਸ਼ ਅਪ ਲਗਾ ਕੇ ਨੈਸ਼ਨਲ ਅਵਾਰਡ ਹਾਸਲ ਕੀਤਾ ਅਤੇ ਆਪਣੇ ਮਾਤਾ ਪਿਤਾ, ਅਕੈਡਮੀ ਅਤੇ ਕੋਚ ਦਾ ਨਾਮ ਰੋਸ਼ਨ ਕੀਤਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਗੁਰਾਇਆਂ ਦੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ ਅਤੇ ਕੋਚ jass Maan ਵੱਲੋਂ ਸੁਖਮਨ ਸਿੰਘ ਨੂੰ ਨੈਸ਼ਨਲ ਅਵਾਰਡ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਸੁਖਮਨ ਦੇ ਪਰਿਵਾਰ ਨੂੰ ਵਧਾਈ ਦਿੱਤੀ। ਸੁਖਮਨ ਸਿੰਘ ਨੂੰ ਇਹ ਖਿਤਾਬ Karate Federation of India, Shoryu Shotokan Karate Do Federation of India ਵੱਲੋਂ ਦਿੱਤਾ ਗਿਆ। ਸੁਖਮਨ ਸਿੰਘ ਪੜ੍ਹਾਈ ਅਤੇ ਆਪਣੀ ਖੇਡਾਂ ਦੋਨਾਂ ਵਿੱਚ ਅੱਵਲ ਆਉਂਦਾ ਹੈ। ਸੁਖਮਨ ਸਿੰਘ ਨੇ karate ਵਿੱਚ ਮਾਸਟਰ ਡਿਗਰੀ ਬਲੈਕ ਬੈਲਟ ਹਾਸਲ ਕੀਤੀ ਹੈ ਅਤੇ ਕਿੰਨੇ ਹੀ ਸੋਨੇ ਅਤੇ ਚਾਂਦੀ ਦੇ ਤਮਗੇ ਜਿੱਤ ਚੁੱਕਾ ਹੈ। ਇਹ ਬੱਚਾ ਪਿਛਲੇ ਚਾਰ ਸਾਲ ਤੋਂ ਲਗਾਤਾਰ ਪ੍ਰੈਕਟਿਸ ਕਰਦਾ ਆ ਰਿਹਾ ਹੈ, ਜਿਸ ਦਾ ਨਤੀਜਾ ਸਭ ਦੇ ਸਾਹਮਣੇ ਹੈ। ਇੱਕ ਮਿੰਟ। ਬੱਚੇ ਨੂੰ ਕਿਸੇ ਵੀ ਖੇਡ ਵਿੱਚ ਕਾਮਯਾਬ ਹੋਣ ਲਈ ਮਾਪਿਆਂ ਦੀ ਹੱਲਾਸ਼ੇਰੀ ਅਤੇ ਬੱਚੇ ਦੀ ਕਈ ਸਾਲਾਂ ਦੀ ਸਖਤ ਮਿਹਨਤ ਹੁੰਦੀ ਹੈ। ਅਕੈਡਮੀ ਦੇ ਪ੍ਰਧਾਨ ਰਜਨੀ ਸੈਲੋਪਾਲ ਅਤੇ ਕੋਚ jass Maan ਨੇ ਸੁਖਮਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਗੁਰਾਇਆਂ ਤੋਂ ਰੋਹਨ ਕੁਮਾਰ ਦੀ ਖਾਸ ਰਿਪੋਰਟ।
ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਸ਼ੌਰਿਆ ਮਾਰਸ਼ਲ ਆਰਟ ਅਕੈਡਮੀ ਦੇ ਇੱਕ ਜਿਹੜਾ ਵਿਦਿਆਰਥੀ ਹੈ, ਜਿਹੜੇ ਜਿਹਦੇ ਕੋਚ jass Maan ਜੀ ਸੀਗੇ, ਇਹਨਾਂ ਇਹ ਚਾਰ ਸਾਲਾਂ ਤੋਂ ਇੱਕ ਵਿਦਿਆਰਥੀ ਸੁਖਮਨ ਹੈ, ਉਸ ਨੂੰ ਇਹ ਟ੍ਰੇਨਡ ਕਰਦੇ ਸੀਗੇ। ਤੋ ਅੱਜ ਜਿਹੜੇ ਹੈ ਇਹਨਾਂ ਦੇ ਜਿਹੜੇ ਹੈ ਦਰਖਤ ਨੂੰ ਬੂਰ ਪਿਆ ਹੈ, ਇੱਕ ਫਲ ਲੱਗਾ ਹੈ। ਤੋ ਇਸ ਵਿਦਿਆਰਥੀ ਨੇ, ਸੁਖਮਨ ਨੇ ਅਠਤਾਲੀ ਸੈਕਿੰਡ ਦੇ ਵਿੱਚ ਇੱਕ ਸੌ ਇੱਕੀ ਪੁਸ਼ ਅਪ ਕਰਕੇ ਜਿਹੜਾ ਹੈ ਇੱਕ ਨੈਸ਼ਨਲ ਰਿਕਾਰਡ ਜਿਹੜਾ ਇਹ ਬਣਾਇਆ। ਤੋ ਇਸ ਦੇ ਲਈ ਜਿਹੜੇ ਕੋਚ jass Maan ਜੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਇਹ ਜਿਹੜੇ ਕੋਚ ਨੇ, ਇਹ ਸਾਡੇ ਸਕੂਲ ਦੇ ਵੀ ਕੋਚ ਨੇ, ਜਿਹੜੇ ਵਿਦਿਆਰਥੀਆਂ ਨੂੰ ਟ੍ਰੇਨਡ ਕਰਦੇ ਨੇ। ਤੋ ਮੈਂ ਸੁਖਮਨ ਦੇ ਮਾਤਾ ਪਿਤਾ ਜੀ ਨੂੰ ਵੀ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਇਹ ਬੱਚੇ ਨੂੰ ਜਿਹੜਾ ਸਪੋਰਟ ਕੀਤਾ ਵਾ। ਤੇ ਇਹ ਸਾਰੇ ਕੰਮ ਲਈ ਸਾਰੇ ਜਿਹੜੇ ਇਹਨਾਂ ਦੇ ਕੋਚ ਤੇ ਮਾਪੇ ਵਧਾਈ ਦੇ ਪਾਤਰ।